ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਸੁਨੀਲ ਕੁਮਾਰ ਜਾਖੜ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਾਖੜ ਸਾਹਿਬ, ਕਾਂਗਰਸ ਦਾ ਹਾਲ ਕੀ ਅੱਜ ਕੱਲ੍ਹ?
Congress is raring to go, ਬਿਲਕੁਲ ਮਜ਼ਬੂਤੀ ਨਾਲ ਲੜਾਈ ਵਾਸਤੇ ਤਿਆਰ ਖੜੀਆਂ ਫੌਜਾਂ ਕਾਂਗਰਸ ਦੀਆਂ।
ਲੜਾਈ ਕਿਹਦੇ ਨਾਲ ਆ ਗਈ?
ਲੜਾਈ ਜਿਹੜੇ ਅਪੋਨੈਂਟ ਸਾਡੇ ਸਾਹਮਣੇ ਇਲੈਕਸ਼ਨ ਲੜਨਗੇ, ਪਤਾ ਨਹੀਂ ਹੁਣ ਅਕਾਲੀ ਬੀਜੇਪੀ ਇਕੱਠੇ ਲੜਦੇ ਆ, ਅੱਡ ਅੱਡ ਲੜਦੇ ਆ। ਦਿੱਲੀ ਤੋਂ ਆਮ ਆਦਮੀ ਪਾਰਟੀ ਉਹ ਵੀ ਜੇ ਇੱਥੇ ਆ ਕੇ ਲੜਦੇ ਆ, ਚਾਰਾਂ ਨਾਲ ਲੜਾਈ ਹੁੰਦੀ ਹੈ, ਤਿੰਨਾਂ ਨਾਲ ਲੜਾਈ ਹੁੰਦੀ। BSP is also an entrant ਤੇ ਹੂਸਐਵਰ is the opponent, ਅਸੀਂ ਪੰਜਾਬ ਦੇ ਹੱਕਾਂ ਵਾਸਤੇ ਲੜਾਈ ਲੜਨੀ ਹੈ। ਜਿਹੜੀ ਵੀ ਸਾਹਮਣੇ ਤਾਕਤਾਂ, ਉਹਨਾਂ ਨਾਲ ਅਸੀਂ ਲੜਾਈ ਲੜਾਂਗੇ।
ਨਹੀਂ, ਪਿਛਲੀ ਵਾਰ ਜਿਵੇਂ ਅਕਾਲੀ ਦਲ ਬਨਾਮ ਕਾਂਗਰਸ ਸੀ, ਇਸ ਵਾਰ ਕਾਂਗਰਸ ਬਨਾਮ ਕੀ ਹੈਗਾ?
ਦੇਖੋ, ਕਾਂਗਰਸ ਬਨਾਮ ਜਾਂ ਬੀਐਸਪੀ ਬਨਾਮ ਜਾਂ ਬੀਜੇਪੀ ਬਨਾਮ ਨਹੀਂ, ਮਸਲਾ ਹੈ ਅੱਜ ਪੰਜਾਬ ਦੇ ਭਵਿੱਖ ਦਾ। ਅਸੀਂ ਪੰਜਾਬ ਦੇ ਭਵਿੱਖ ਵਾਸਤੇ ਲੜਾਈ ਲੜ ਰਹੇ ਹਾਂ ਤੇ ਜੋ ਵੀ ਤਾਕਤਾਂ ਜਿਹੜੀ ਇਹਦੇ ਵਿੱਚ ਇਸ ਲੁੱਟ ਦੇ ਵਿੱਚ ਪੰਜਾਬ ਦੇ ਭਵਿੱਖ ਨੂੰ ਕਾਲਖ ਪੋਤਣ ਦੇ ਵਿੱਚ ਇਨਵੋਲਵਡ ਹੈਗੀਆਂ, ਉਹਨਾਂ ਦੇ ਨਾਲ ਸਾਡੀ ਲੜਾਈ ਹੈ।
ਤੁਸੀਂ ਕਿਹਾ ਕਾਂਗਰਸ ਦਾ ਹਾਲ ਠੀਕ ਆ, ਪਰ ਕਾਂਗਰਸ ਦੇ ਵਰਕਰਾਂ ਨੂੰ ਲੱਗਦਾ ਕਾਂਗਰਸ ਦਾ ਹਾਲ ਠੀਕ ਨਹੀਂ ਹੈਗਾ। ਕਿਤੇ ਨਾ ਕਿਤੇ ਉਹੀ ਸਾਰਾ ਕੁਝ ਚੱਲ ਰਿਹਾ ਜੋ ਪਹਿਲਾਂ ਚੱਲ ਰਿਹਾ ਸੀ ਕਾਂਗਰਸ ਦੇ ਅੰਦਰ। ਆਮ ਆਦਮੀ ਪਾਰਟੀ ਵੀ ਆ ਗਈ, ਪਰ ਕਾਂਗਰਸ ਨਹੀਂ ਬਦਲੀ।
ਦੇਖੋ, ਕਿਸੇ ਇੱਕ ਪਾਰਟੀ ਦੇ ਆਣਾ ਨਾ ਜਾਣਾ, ਕਾਂਗਰਸ ਪਾਰਟੀ ਆਪਣੇ ਵਰਕਰਾਂ ਦੇ ਮਜ਼ਬੂਤੀ ਨਾਲ ਖੜ੍ਹੀ ਹੈ, ਉਹਨਾਂ ਦੇ ਕੰਧਿਆਂ 'ਤੇ ਖੜ੍ਹੀ ਹੈ। ਅਤੇ ਕਾਂਗਰਸ ਪਾਰਟੀ ਦਾ ਜਿਹੜਾ ਵਰਕਰ ਹੈ, ਅੱਜ 9.5 ਸਾਲ ਤੋਂ ਇੰਨਾ ਇਹਨਾਂ ਦਾ ਸਤਾਇਆ ਹੋਇਆ ਹੈ, ਅਲੋਂਗ ਵਿਦ ਜਿਹੜੇ ਪੰਜਾਬ ਦੇ ਨੌਜਵਾਨਾਂ ਨਾਲ ਅਤੇ ਪੰਜਾਬ ਦੇ ਲੋਕਾਂ ਨਾਲ ਜਿਸ ਤਰ੍ਹਾਂ ਸਤਾਇਆ ਗਿਆ ਪੰਜਾਬ ਅਤੇ ਪੰਜਾਬ ਦੇ ਵਿੱਚ ਖਾਸ ਕਰਕੇ ਕਾਂਗਰਸ ਦਾ ਵਰਕਰ, ਉਹ ਸਾਰੇ ਅੱਜ ਇਸ ਗੱਲ ਦੀ ਉਡੀਕ ਕਰ ਰਹੇ ਹੈ ਵੀ ਕਦੋਂ ਇਲੈਕਸ਼ਨਾਂ ਆਉਣ ਅਤੇ ਇਸ ਅਕਾਲੀ ਬੀਜੇਪੀ ਸਰਕਾਰ ਤੋਂ ਪਿੱਛਾ ਛੁਡਾਇਆ ਜਾਵੇ।
ਤੁਹਾਨੂੰ ਕੀ ਲੱਗਦਾ ਹੈ ਜੇ ਨਵਾਂ ਕਾਂਗਰਸ ਨੂੰ ਕੀ ਕਰਨ ਦੀ ਲੋੜ ਹੈਗੀ, ਜਦੋਂ ਚੈਲੰਜ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਆਪਣੀ ਕੈਂਪੇਨ ਚਲਾ ਰਿਹਾ ਹੈਗਾ, ਉਹਨਾਂ ਕੋਲ ਸਰਕਾਰ ਵੀ ਹੈਗੀ, ਕਾਂਗਰਸ ਨੂੰ ਕੀ ਨਵਾਂ ਕਰਨ ਦੀ ਲੋੜ ਆ? ਕਾਂਗਰਸ ਦੇ ਪ੍ਰਧਾਨ ਨੂੰ ਅਜਿਹਾ ਕੀ ਕਰਨ ਦੀ ਲੋੜ ਆ ਕਿ ਕਾਂਗਰਸ ਜ਼ਿਆਦਾ ਰਾਈਜ਼ ਹੋਵੇ ਪੰਜਾਬ 'ਚ?
ਦੇਖੋ, ਕਾਂਗਰਸ ਪ੍ਰਧਾਨ ਨੇ ਜੋ ਕੁਛ ਕਰਨਾ ਉਹ ਆਪਣੇ ਤੌਰ 'ਤੇ ਕਰ ਰਹੇ ਆ। ਅੱਜ ਲੋਕਾਂ ਦੇ ਜਿਹੜੇ ਇਸ਼ੂਜ਼ ਹੈ, ਲੋਕਾਂ ਦੇ ਅੱਜ ਹਰੇਕ ਕਿਸਮ ਦੇ ਇਸ਼ੂ ਹੈ, ਉਹਨਾਂ ਨੂੰ ਲੈ ਕੇ ਕਾਂਗਰਸ ਪਾਰਟੀ ਲੋਕਾਂ ਦੇ ਵਿੱਚ ਜਾ ਰਹੀ ਹੈ। ਅੱਜ ਨੌਜਵਾਨ ਜਿਹੜੇ ਇੱਕ ਯੁਵਾ ਪੀੜ੍ਹੀ ਹੈ, ਉਹਦੀਆਂ ਆਪਣੀ ਪਰੇਸ਼ਾਨੀਆਂ। ਅੱਜ ਜਿਹੜਾ ਸਾਡਾ ਕਿਸਾਨ ਹੈ, ਅੱਜ ਪੰਜਾਬ ਦੇ ਅੰਦਰ ਅਗਰ ਕੋਈ ਇਕੱਲੇ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਵੀ ਨਹੀਂ, ਸਾਰੇ ਦੁਨੀਆ ਦੇ ਅੰਦਰ ਅਗਰ ਤੁਸੀਂ ਦੇਖੋ ਤਾਂ ਆਹ ਜਿਹੜਾ ਕਾਲਖ ਪੋਤੀ ਗਈ ਹੈ of being the highest per capita suicide rate world ਦੇ ਵਿੱਚ, ਸਾਰੇ ਵਿਸ਼ਵ ਦੇ ਵਿੱਚ ਸਭ ਤੋਂ ਜ਼ਿਆਦਾ ਜਿੱਥੇ ਆਤਮ ਹੱਤਿਆ ਹੋਈਆਂ, ਉਹ ਪੰਜਾਬ ਦਾ ਨਾਂ ਆਉਂਦਾ। ਇਸੇ ਕਰਕੇ ਕਿਸਾਨ ਦੀ ਅੱਡ ਸਮੱਸਿਆ, ਉਹਨੂੰ ਅਲੱਗ ਤਰੀਕੇ ਨਾਲ ਐਡਰੈਸ ਕਰਨਾ ਪਊਗਾ। ਦੁਕਾਨਦਾਰਾਂ ਦੀ, ਜਿਹੜਾ ਛੋਟਾ ਮਿਡਲ ਕਲਾਸ ਹੈ, ਉਹਦੀ ਆਪਣੀ ਵਰਗ ਦੀ ਸਮੱਸਿਆ ਹੈ। ਜਿਹੜੇ ਵੱਡੇ ਇੰਡਸਟਰੀ ਵਾਲੇ ਹੈ, ਉਹਨਾਂ ਦੀ ਆਪ ਦੀ ਸਮੱਸਿਆ ਹੈ। ਕਰਮਚਾਰੀ ਵਰਗ ਹੈ, ਉਹਨਾਂ ਦੀ ਆਪ ਦੀਆਂ ਸਮੱਸਿਆ। ਅੱਜ ਕੋਈ ਵੀ ਵਰਗ ਇਸ ਐਨਡੀਏ ਸਰਕਾਰ ਦੇ, ਮੋਦੀ ਸਰਕਾਰ ਦੇ ਆਉਣ ਦੇ ਬਾਅਦ ਅਤੇ ਇੱਥੇ ਪੰਜਾਬ ਦੇ ਵਿੱਚ ਜੇ 9.5 ਸਾਲਾਂ ਦੇ ਵਿੱਚ ਜਿਹੜੀ ਅਕਾਲੀ ਬੀਜੇਪੀ ਸਰਕਾਰ ਨੇ ਲੁੱਟ ਖਸੋਟ ਮਚਾਈ ਹੈ ਪੰਜਾਬ ਦੇ ਅੰਦਰ, ਹਰੇਕ ਵਰਗ ਅੱਜ ਪਹਿਲੀ ਦਫਾ ਮੈਂ ਆਪਣੇ ਪੂਰੇ ਰਾਜਨੀਤਿਕ ਕੈਰੀਅਰ 'ਚ ਦੇਖ ਰਿਹਾ, not a single section of society, ਸਮਾਜ ਦਾ ਹਰ ਵਰਗ ਅੱਜ ਪਰੇਸ਼ਾਨ ਹੈ ਤੇ ਉਹਨਾਂ ਦੀ ਅੱਡ ਅੱਡ ਸਮੱਸਿਆ ਨੂੰ ਅੱਡ ਅੱਡ ਤਰੀਕੇ ਨਾਲ ਐਡਰੈਸ ਕਰਨ ਵਾਸਤੇ ਕੈਪਟਨ ਸਾਹਿਬ ਹੁਣੇ ਪਠਾਨਕੋਟ ਜਾ ਕੇ ਜਿਹੜੇ ਐਕਸ ਸਰਵਿਸਮੈਨ ਹੈ ਉਹਨਾਂ ਨੂੰ ਬਹੁਤ ਵੱਡਾ ਵਾਅਦਾ ਕੀਤਾ ਗਿਆ ਸੀ, ਉਹਨੂੰ ਮਿਲ ਕੇ ਆਏ। ਜਿਹੜੇ 15-15 ਲੱਖ ਰੁਪਈਏ ਗਰੀਬਾਂ ਦੇ ਅਕਾਊਂਟ 'ਚ ਆਉਣ ਵਾਲੀ ਗੱਲ ਸੀ, ਉਹਨਾਂ ਨਾਲ ਵੀ ਉਹਨਾਂ ਦਾ ਇੰਟਰੈਕਸ਼ਨ ਹੋਣ ਵਾਲਾ ਹੈ। ਨੌਜਵਾਨਾਂ ਨਾਲ ਉਹਨਾਂ ਯੂਨੀਵਰਸਿਟੀਜ਼ 'ਚ ਜਾ ਕੇ ਇੰਟਰੈਕਸ਼ਨ ਕੀਤੀ ਹੈ, ਹੋਰ ਵੀ ਕਰਨਗੇ। ਆਹ ਜਿਹੜੇ ਧਰਨੇ ਲੱਗੇ ਆ ਜਾ ਕੇ ਲਾਅ ਐਂਡ ਆਰਡਰ ਨੂੰ ਲੈ ਕੇ, ਕੱਲ੍ਹ ਉੱਥੇ ਜਲੰਧਰ ਦੇ ਵਿੱਚ ਖੁਦ ਰਾਹੁਲ ਗਾਂਧੀ ਜੀ ਇੱਥੇ ਆ ਕੇ ਗਏ ਹੈ, ਉਸ ਤੋਂ ਪਹਿਲਾਂ ਗੁਰਦਾਸਪੁਰ 'ਚ ਧਰਨਾ ਹੋਇਆ। ਹੁਣ ਜਿਹੜਾ ਭ੍ਰਿਸ਼ਟਾਚਾਰ ਚੱਲ ਰਿਹਾ, ਜਿਹੜੇ ਨੌਜਵਾਨਾਂ ਦੀ ਜਿਹੜੀ ਭਵਿੱਖ ਹੈ ਉਹਨਾਂ ਨੂੰ ਨੌਕਰੀ ਦਾ ਲਾਲਚ ਦਿਖਾ ਕੇ ਉਹਨਾਂ ਤੋਂ ਰੁਪਈਏ ਜਿਹੜੇ ਲੁੱਟੇ ਜਾ ਰਹੇ ਹੈ, ਉਹਦੇ ਖਿਲਾਫ ਲੰਬੀ ਜਾ ਕੇ 18।
ਤੁਹਾਨੂੰ ਲੱਗਦਾ ਨਹੀਂ ਜਦੋਂ ਆਮ ਆਦਮੀ ਪਾਰਟੀ ਵਰਗੀ ਇੱਕ ਤਰ੍ਹਾਂ ਦੀ ਯੰਗ ਅਤੇ ਨਵੀਂ ਪਾਰਟੀ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ 'ਚ ਕੰਮ ਕਰ ਰਹੀ ਹੈ, ਤਾਂ ਕਾਂਗਰਸ ਨੂੰ ਵੀ ਕਿਸੇ ਇਹੋ ਜਿਹੇ ਲੀਡਰ ਦੀ ਲੋੜ ਸੀ ਜਿਹੜਾ ਬਹੁਤ ਮੋਬਿਲਿਟੀ ਜਿਹਦੀ ਬਹੁਤ ਹੁੰਦੀ? ਕੈਪਟਨ ਅਮਰਿੰਦਰ ਸਿੰਘ ਦੀ ਉਨੀ ਮੋਬਿਲਿਟੀ ਨਹੀਂ ਹੈ, ਉਨਾ ਨਹੀਂ ਜਾ ਰਹੇ, ਉਨੀਆਂ ਕਾਨਫਰੰਸਾਂ ਨਹੀਂ ਹੋ ਰਹੀਆਂ, ਉਸ ਤਰ੍ਹਾਂ ਜਨਤਾ ਦੇ ਅੰਦਰ ਜਿਸ ਤਰ੍ਹਾਂ ਕਾਂਗਰਸ ਨੂੰ ਜਾਣਾ ਚਾਹੀਦਾ ਨਹੀਂ ਜਾ ਪਾ ਰਹੀ।
ਤੁਸੀਂ ਜਿਹੜੀ ਯੁਵਾ ਤੇ ਇਹਨਾਂ ਦੀ ਗੱਲ ਕੀਤੀ ਆ, they have yet to prove themself, ਕਿਉਂਕਿ ਦਿੱਲੀ ਦੇ ਵਿੱਚ ਵੀ ਜਿਹੜਾ ਐਕਸਪੀਰੀਅੰਸ ਹੈ ਲੋਕਾਂ ਦਾ ਕੋਈ ਜ਼ਿਆਦਾ ਇਨਕਰੇਜਿੰਗ ਨਹੀਂ ਰਿਹਾ। ਤੇ as far as Captain Amarinder Singh ji ਦਾ ਤੂੰ ਸਵਾਲ ਕੀਤਾ ਹੈ, ਕੈਪਟਨ ਅਮਰਿੰਦਰ ਸਿੰਘ ਜੀ ਦਾ ਇਹ ਤਾਂ ਨਵੇਂ ਹੈ, ਬਾਹਰੋਂ ਆਏ ਹੈ, ਇਹਨਾਂ ਨੂੰ ਤਾਂ ਜਾ ਕੇ ਆਪਣੀ ਪਛਾਣ ਬਣਾਉਣੀ ਹੈ। ਕੈਪਟਨ ਅਮਰਿੰਦਰ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਹੈ, ਅੱਜ ਪੰਜਾਬ ਦੇ ਅੰਦਰ ਹਰੇਕ ਬੱਚਾ ਬੱਚਾ ਉਹਨਾਂ ਦੇ ਪੰਜਾਬ ਵਾਸਤੇ ਜੋ ਕੰਮ ਕੀਤੇ ਹੈ, ਜਿਸ ਤਰ੍ਹਾਂ SYL ਦਾ ਮਸਲਾ ਉਹਨਾਂ ਨੇ ਸਿਰੇ ਤੋਂ ਖਾਤੇ ਪਾੜ ਤੇ, ਜਿਹਨੂੰ ਲੈ ਕੇ ਅੱਜ ਇਸ ਅਕਾਲੀ ਸਰਕਾਰ ਦੀ ਕਮਜ਼ੋਰੀ ਕਰਕੇ ਤੇ BJP ਦੇ ਨਫੇਰੀਅਸ ਡਿਜ਼ਾਈਨ ਜਿਸ ਤਰ੍ਹਾਂ ਦੇ ਉਹ ਚਾਲਾਂ ਖੇਡ ਰਹੇ, ਉਹਨਾਂ ਨੂੰ ਕਰਕੇ ਅੱਜ ਦੁਬਾਰਾ SYL ਖੁੱਲ੍ਹੀ ਖੜ੍ਹੀ ਹੈ। ਲੋਕ ਅੱਜ ਦੁਬਾਰਾ ਯਾਦ ਕਰ ਰਹੇ ਵੀ ਜੇ ਕੈਪਟਨ ਅਮਰਿੰਦਰ ਸਿੰਘ ਵਰਗਾ ਮਜ਼ਬੂਤ ਲੀਡਰ ਇੱਥੇ ਪੰਜਾਬ 'ਚ ਹੀ ਹੁੰਦਾ ਤੇ ਕਿਸੇ ਦੀ ਜ਼ਰੂਰਤ ਨਹੀਂ ਪੈਣੀ ਸੀ ਦਿੱਲੀ 'ਚ ਬੈਠਿਆਂ ਦੀ ਜਾਂ ਹਰਿਆਣੇ 'ਚ ਬੈਠਿਆਂ ਦੀ ਵੀ ਇਸ ਮਸਲੇ ਨੂੰ ਦੁਬਾਰਾ ਨਵੇਂ ਸਿਰੇ ਤੋਂ ਖੋਲ੍ਹਿਆ ਜਾਵੇ। ਤੇ ਪੰਜਾਬ ਦਾ ਹਰੇਕ ਪਿੰਡ ਦੇ ਵਿੱਚ ਨੌਜਵਾਨਾਂ ਦੇ ਵਿੱਚ ਆਸ ਹੈ, ਕਿਉਂਕਿ ਕੈਪਟਨ ਸਾਹਿਬ ਦੇ ਟਾਈਮ ਜਦੋਂ 2002 ਤੋਂ ਲੈ ਕੇ 2007 ਦੇ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਸੀ, the first time and the only time there were transparent selections. ਕਿਸੇ ਨੂੰ 13 ਜਾਂ 14 ਰੁਪਈਏ ਲੋਕਾਂ ਨੇ ਭਰੇ ਸੀਗੇ ਤੇ ਘਰਾਂ ਦੇ ਵਿੱਚ ਉਹਨਾਂ ਨੂੰ ਨੌਕਰੀਆਂ ਦੇ ਅਪਾਇੰਟਮੈਂਟ ਲੈਟਰ ਆਏ ਸੀ। ਮੈਂ ਖੁਦ 2007 ਜਿਹੜੇ ਇਲੈਕਸ਼ਨ ਲੜਿਆ, I think one of the biggest contributing factor, ਜਿਹੜਾ ਸਭ ਤੋਂ ਵੱਡਾ ਸਾਨੂੰ ਲਾਭ ਮਿਲਿਆ ਸੀ, ਮੇਰੇ ਕਈ ਪਬਲਿਕ ਮੀਟਿੰਗ 'ਚ ਇੱਕ ਰਿਕਸ਼ਾ ਪੁਲਰ ਮੈਨੂੰ ਅੱਜ ਵੀ ਯਾਦ, ਉਹਨਾਂ ਨੇ ਕਿਹਾ ਜੀ ਮੇਰੇ ਬੱਚੀ ਨੂੰ ਟੀਚਰ ਦੀ ਨੌਕਰੀ ਮਿਲੀ ਹੈ ਤੇ ਸਿਰਫ ਮੇਰੇ 13 ਰੁਪਈਏ ਖਰਚ ਹੋਏ। ਉਹਨਾਂ ਲੋਕਾਂ ਨੂੰ ਲੋਕ ਯਾਦ ਕਰਦੇ ਨਾਂ ਨੂੰ ਜਾਂ ਪਿੰਡਾਂ 'ਚ ਜਾਣ ਨਾਲ, ਪਰਚੇ ਪੰਫਲੇਟ ਵੰਡਣ ਨਾਲ, ਇਸ਼ਤਿਹਾਰ ਲਾਉਣ ਨਾਲ। ਲੋਕ ਹੁਣ ਬਹੁਤ ਅੱਗੇ ਵੱਧ ਚੁੱਕੇ ਹੈ। Information technology age, in social media everybody is aware of what is happening around the world.
ਤੁਸੀਂ ਕਿਹਾ captain Amarinder Singh ਬੜੇ ਮਜ਼ਬੂਤ ਲੀਡਰ ਨੇ, ਇਸ ਮਜ਼ਬੂਤ ਲੀਡਰ ਨੂੰ ਦੁਬਾਰਾ ਮਜ਼ਬੂਤ ਕਰਨ 'ਚ ਤੁਸੀਂ ਬਹੁਤ ਅਹਿਮ ਭੂਮਿਕਾ ਨਿਭਾਈ ਸੀ। ਸਾਡੇ ਯਾਦ ਆ ਜਦੋਂ ਕਾਂਗਰਸ ਹਾਰੀ ਸੀ 2012 'ਚ, ਉਸ ਤੋਂ ਬਾਅਦ ਸਾਰੇ MLAs ਨੂੰ ਤੁਸੀਂ ਨਾਲ ਲੈ ਕੇ ਚੱਲਦੇ ਸੀ, ਲੰਚ ਡਿਪਲੋਮੈਸੀ, ਡਿਨਰ ਡਿਪਲੋਮੈਸੀ ਸਭ ਕੁਝ ਹੁੰਦਾ ਸੀ। ਹੁਣ ਕਿਹਾ ਜਾਂਦਾ ਕਿ ਤੁਹਾਡੇ ਤੋਂ ਦੂਰ ਹੋ ਗਏ ਕੈਪਟਨ ਅਮਰਿੰਦਰ ਸਿੰਘ।
These are vested interest. ਅੱਜ ਜਿੱਥੇ ਆਪਾਂ ਗੱਲ ਕਰ ਰਹੇ ਹਾਂ, ਆਪਾਂ ਕਾਂਗਰਸ ਆਫਿਸ 'ਚ ਬੈਠ ਕੇ ਗੱਲ ਕਰ ਰਹੇ ਹਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਹੁਣੇ ਆਪਾਂ ਵੇਟ ਕਰ ਰਹੇ ਹਾਂ ਪ੍ਰੈਸ ਕਾਨਫਰੰਸ ਨੂੰ ਲੈ ਕੇ। Sunil is not important. ਕੋਈ ਇੱਕ ਬੰਦਾ, party is much larger than a single individual. I may be a part of the party, but I am not the party. ਸਾਰੇ ਦੇ ਸਾਰੇ ਲੋਕ ਮਿਲ ਕੇ ਇੱਕ ਇੱਕ ਤਿਨਕਾ ਬਣ ਕੇ ਮਜ਼ਬੂਤੀ ਆਉਂਦੀ ਹੈ। ਸਾਰੇ ਵਰਕਰ ਮਿਲ ਕੇ ਅੱਜ ਜਿਸ ਤਰ੍ਹਾਂ ਮਹਾਂਭਾਰਤ ਦੇ ਵਿੱਚ ਕਹਿੰਦੇ ਆ ਵੀ ਅਰਜੁਨ ਦੀ ਜਿਹੜੀ ਲਕਸ਼ ਸੀਗਾ, ਉਹਦਾ ਨਿਸ਼ਾਨਾ ਸੀਗਾ, ਉਹਨੂੰ ਸਿਰਫ ਅੱਖ ਦਿਖ ਰਹੀ ਸੀਗੀ, ਮੱਛੀ ਨਹੀਂ ਸੀ ਦਿਸ ਰਹੀ। ਉਸੇ ਤਰ੍ਹਾਂ ਅੱਜ ਕਾਂਗਰਸ ਵਰਕਰ ਨੂੰ ਆਹ ਦਿਸ ਰਿਹਾ ਵੀ ਕਿਸ ਤਰ੍ਹਾਂ ਪੰਜਾਬ ਨੂੰ ਬਚਾਉਣਾ ਹੈ, ਤੇ ਅਸੀਂ ਸਾਰੇ ਇਸ ਕਰਕੇ ਲੱਗੇ ਹਾਂ। There are no differences at all.
ਪਰ ਕਿਹਾ ਜਾਂਦਾ ਗਾ ਕਿ ਜਦੋਂ ਬਾਜਵੇ ਖਿਲਾਫ ਲੜਾਈ ਲੜਨੀ ਸੀ ਉਦੋਂ Sunil Jakhar ਨੂੰ ਅੱਗੇ ਲਾ ਲਿਆ, ਹੁਣ ਕੋਈ ਹੋਰ ਅੱਗੇ ਲਾ ਲਏ ਜਿਹੜੇ ਉਹਨਾਂ ਨੂੰ ਠੀਕ ਲੱਗਦੇ ਨੇ।
ਨਹੀਂ ਤਾਂ ਤੁਹਾਡਾ ਕੀ ਖਿਆਲ, ਲੜਾਈ ਖਤਮ ਹੋ ਗਈ? ਲੜਾਈ ਚੱਲ ਰਹੀ। ਸਾਡੀ ਲੜਾਈ ਇਸ ਸਰਕਾਰ ਦੇ ਨਾਲ ਹੈ, ਅਕਾਲੀ ਬੀਜੇਪੀ ਸਰਕਾਰ ਦੇ ਨਾਲ ਹੈ, ਨਾ ਕਿ ਕਿਸੇ ਆਪਸ 'ਚ ਘਰੇਲੂ ਕੋਈ ਲੜਾਈ ਚੱਲ ਰਹੀ ਸੀ। ਆਹ ਲੜਾਈ what is the best way out, Punjab the worker ਮਹਿਸੂਸ ਕਰ ਰਿਹਾ ਸੀ ਵੀ ਕੈਪਟਨ ਸਾਹਿਬ ਇਹਨਾਂ ਅਕਾਲੀ ਸਰਕਾਰ ਨੂੰ ਤੇ ਬੀਜੇਪੀ ਸਰਕਾਰ ਨੂੰ ਇੱਥੋਂ ਭਜਾ ਸਕਦੇ ਹੈ। ਇਸ ਕਰਕੇ ਜਦੋਜਹਿਦ ਚੱਲੀ ਸੀ, ਉਹਨੂੰ ਜਦੋਂ ਤਾਈਂ ਸਿਰੇ ਤਾਈਂ ਨਹੀਂ ਲੈ ਕੇ ਜਾਂਦੇ, I think that battle still continuing.
ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਦਿਨਾਂ 'ਚ ਯੂਜ਼ ਕੀਤਾ ਗਾ, ਜਦੋਂ ਲੋੜ ਸੀ ਉਦੋਂ ਤੁਸੀਂ ਹਰ ਫਰੰਟ ਦੇ ਉੱਤੇ ਅੱਗੇ, ਹੁਣ ਜਦੋਂ ਤੁਹਾਨੂੰ ਲੋੜ ਸੀਗੀ ਤੁਸੀਂ ਪਾਰਟੀ ਦੇ ਅੰਦਰ ਅਹਿਮ ਭੂਮਿਕਾ ਨਿਭਾਓ, ਉਦੋਂ ਰਾਜ ਸਭਾ ਵੀ ਹੰਸਰਾਜ ਨੂੰ ਦੇਣ ਦੀ ਗੱਲ ਆ ਗਈ, ਉਦੋਂ ਬਹੁਤ ਸਾਰੀਆਂ ਚੀਜ਼ਾਂ ਦੂਜੇ ਪਾਸੇ ਚੱਲ ਗਈਆਂ।
ਦੇਖੋ, ਮੈਂ ਸਮਝਦਾ ਵੀ ਜਿੰਨਾ ਕੁ ਮੈਂ ਡਿਜ਼ਰਵ ਕਰਦਾ ਉਸ ਤੋਂ ਬਹੁਤ ਫਾਲਤੂ ਮੈਨੂੰ ਮਾਣ ਸਤਿਕਾਰ ਤੇ ਉਸ ਸਭ ਤੋਂ ਵੱਡੀ ਗੱਲ ਜਿਹੜਾ ਪਿਆਰ ਵਰਕਰਸ ਦਾ ਤੇ ਸਾਰੀ ਲੀਡਰਸ਼ਿਪ ਦਾ ਮਿਲਿਆ। ਹਰੇਕ ਆਦਮੀ ਦੀ ਆਪਦੀ ਅਹਿਮੀਅਤ ਹੈ, ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣਾ ਪਾਰਟੀ ਦੀ ਜ਼ਿੰਮੇਵਾਰੀ ਹੈ, ਪਾਰਟੀ ਦਾ ਧਰਮ ਵੀ ਬਣਦਾ, ਕਰਤੱਵ ਵੀ ਬਣਦਾ। ਪੰਜਾਬ ਇੱਕ ਗੁਲਦਸਤਾ ਹੈ ਜਿਹਦੇ ਵਿੱਚ ਹਰੇਕ ਸੈਕਸ਼ਨ ਬੈਠਾ ਹੈ, ਹਰੇਕ ਬੰਦੇ ਨੂੰ ਉਹਦੀ ਰਿਪਰੈਜ਼ੈਂਟੇਸ਼ਨ ਮਿਲੇ। ਤੇ ਅੱਜ ਮਸਲਾ ਕਿਸੇ ਨੂੰ ਰਿਵਾਰਡ ਕਰਨ ਦਾ ਜਾਂ ਕਿਸੇ ਨੂੰ ਇਸਤੇਮਾਲ ਕਰਨ ਦਾ ਨਹੀਂ, ਅੱਜ ਤਾਂ ਮੇਨ ਮਕਸਦ ਹੀ ਹੈ ਵੀ ਪੰਜਾਬ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ।
ਨਹੀਂ, ਪਰ ਇੰਨਾ ਪਿਆਰ ਹੁੰਦਾ ਸੀ, ਮੈਂ ਕਹਿ ਰਿਹਾ ਕਿ ਉਹ ਦੂਰੀ ਕਿਵੇਂ ਪੈਦਾ ਹੋ ਗਈ? ਬਹੁਤ ਪਿਆਰ ਹੁੰਦਾ ਸੀ ਤੁਹਾਡਾ।
ਤੁਸੀਂ ਕਿਹੜਾ ਧਰਮ ਹੈ? ਮੇਰਾ ਅੱਜ ਵੀ ਪਿਆਰ ਹੈ। ਤੁਸੀਂ ਅੱਜ ਵੀ ਜਾ ਕੇ ਕੈਪਟਨ ਸਾਹਿਬ ਨੂੰ ਕੋਈ ਗੱਲ ਕਰਕੇ ਪਿਆਰ 'ਚ ਤੁਹਾਨੂੰ ਕਿੱਥੇ ਕਮੀਆਂ ਨਜ਼ਰ ਆਈਆਂ?
ਨਹੀਂ, ਤੁਸੀਂ ਦਿਸਦੇ ਨਹੀਂ, ਉਹਨਾਂ ਦੀ ਗੱਡੀ ਦੇ ਨਾਲ ਹੁੰਦੇ ਸੀ ਤੁਸੀਂ, ਕੈਪਟਨ ਅਮਰਿੰਦਰ ਸਿੰਘ ਦੀ ਹਰ ਪ੍ਰੈਸ ਕਾਨਫਰੰਸ 'ਚ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਦੇ ਹਰ ਪ੍ਰੋਗਰਾਮ 'ਚ ਮੋਹਰੀ ਹੁੰਦੇ ਸੀ, ਅੱਜ ਕੱਲ੍ਹ ਤੁਸੀਂ ਨਜ਼ਰ ਹੀ ਨਹੀਂ ਆਉਂਦੇ ਕਿਤੇ।
ਮੈਂ ਤੁਹਾਨੂੰ ਅੱਜ ਵੀ ਇੱਥੇ ਪੰਜਾਬ ਕਾਂਗਰਸ ਪਹੁੰਚੇ ਆ ਜਾ ਕੇ ਹੁਣ, ਕਿਉਂਕਿ ਇਲੈਕਸ਼ਨ 6 ਮਹੀਨੇ ਰਹਿ ਗਏ, ਆਪਦਾ ਘਰ ਵੀ ਤਾਂ ਸਾਂਭੀ ਹੈ, ਅਬੋਹਰ ਵੀ ਜਾ ਕੇ ਅਬੋਹਰ ਤੇ ਲੋਕਾਂ ਦੇ ਵਾਸਤੇ ਮੇਰੀ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਬਣਦੀ ਹੈ।
ਨਹੀਂ, ਤੁਸੀਂ ਤਾਂ ਪੰਜਾਬ ਪੱਧਰ ਦੇ, ਤੁਸੀਂ ਪੰਜਾਬ ਪੱਧਰ ਦੇ ਲੀਡਰ ਹੋ।
ਪੰਜਾਬ ਦੇ ਪੱਧਰ ਦੀ ਲੜਾਈ ਲੜੀ। ਹੁਣ ਸਾਡਾ ਜਿਹੜਾ ਮੇਨ ਮਕਸਦ ਸੀਗਾ ਵੀ ਇਹਨਾਂ ਇੱਕ ਜਰਨੈਲ ਦੀ ਲੋੜ ਹੈ, ਜਰਨੈਲ ਅਸੀਂ ਅੱਗੇ ਲਾ ਲਿਆ। ਅਸੀਂ ਜਾ ਕੇ ਅਬੋਹਰ ਵੀ ਸਾਂਭਣਾ, ਕਿਉਂਕਿ ਅਬੋਹਰ ਦੇ ਲੋਕਾਂ ਦਾ ਉਦੋਂ ਹੀ ਅਹਿਸਾਨ ਜਿਹੜਾ ਮੋੜਿਆ ਜਾ ਸਕਦਾ ਜਦੋਂ ਉਹਨਾਂ ਦੇ ਕਾਂਗਰਸ ਦੀ ਸਰਕਾਰ ਲਿਆ ਕੇ ਕੰਮ ਕਰਾਵਾਂਗੇ।
ਤੁਹਾਨੂੰ ਲੱਗਦਾ ਨਹੀਂ ਤੁਹਾਡੀ ਆਪੋਜੀਸ਼ਨ ਦੀ ਲੀਡਰੀ ਵੀ ਗਈ ਕੈਪਟਨ ਅਮਰਿੰਦਰ ਸਿੰਘ ਕਰਕੇ ਤੇ ਕੁਝ ਹੋਰ ਵੀ ਨਹੀਂ ਮਿਲਿਆ, ਕਿਉਂਕਿ ਉਹ ਲੜਾਈ ਤਾਂ ਤੁਸੀਂ ਲੜ ਰਹੇ ਸੀ ਸਾਰੀ?
ਮਿਲਿਆ ਜਾਂ ਨਾ ਮਿਲਣ, ਸਾਡਾ ਤਾਂ ਮੇਨ ਮਕਸਦ ਤੁਹਾਨੂੰ ਦੱਸਿਆ ਵੀ ਇਸ ਅਕਾਲੀ ਬੀਜੇਪੀ ਸਰਕਾਰ ਤੋਂ ਪਿੱਛਾ ਛੁਡਾਉਣ ਵਾਸਤੇ ਅਸੀਂ ਲੜਾਈ ਲੜ ਰਹੇ ਹਾਂ, ਤੇ ਉਹਦੇ ਵਿੱਚ ਅਸੀਂ ਲੋਕਾਂ ਦੀ, ਸਾਡੇ ਕਾਂਗਰਸ ਵਰਕਰਾਂ ਦੇ ਹੌਸਲੇ ਨਾਲ ਬਿਲਕੁਲ ਕਾਮਯਾਬ ਹੋਵਾਂਗੇ।
ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਪਿਛਲੀ ਵਾਰ ਪੁੱਛਿਆ ਕਿ ਜਾਖੜ ਸਾਹਿਬ ਅੱਜ ਕੱਲ੍ਹ ਪ੍ਰੈਸ ਕਾਨਫਰੰਸਾਂ 'ਚ ਨਹੀਂ ਦਿਖਦੇ, ਉਹ ਕਹਿੰਦੇ ਮੈਂ ਕਿਹੜਾ ਉਹਨੂੰ ਗੋਦੀ 'ਚ ਬਿਠਾ ਲਾਂ।
ਦੇਖੋ, ਤੁਸੀਂ ਬਾਰ-ਬਾਰ ਹੀ ਉਹਨਾਂ ਨੂੰ ਪੁੱਛਿਆ ਹੋਣਾ, this is a manner of speaking. ਬਾਕੀ ਤੁਸੀਂ ਕਿਹਨੂੰ ਬਿਠਾਉਂਦੇ ਹੋ ਗੋਦੀ 'ਚ? ਆਪਦਾ ਜਿਹੜਾ ਲਾਡਲਾ ਹੁੰਦਾ ਉਹਨੂੰ ਬਿਠਾਉਂਦੇ ਹੋ, ਕਿਹਨੂੰ ਬਿਠਾਉਂਦੇ ਹੋ?
ਉਹਨਾਂ ਨੇ ਕਿਹਾ ਮੈਂ ਕਿਹੜਾ ਗੋਦੀ 'ਚ ਬਿਠਾ ਲਾਂ।
ਉਹਨਾਂ ਨੇ ਜੋ ਕੁਝ ਕਹਿਣਾ ਨਾ ਕਹਿਣਾ, these are immaterial.
Captain Amarinder Singh ਨੂੰ ਅਗਰ 10 ਚੋਂ ਨੰਬਰ ਦੇਣੇ ਹੋਣ, ਤੁਸੀਂ ਕਿੰਨੇ ਦਿਓਗੇ ਜੋ ਹੁਣ ਕਾਰਗੁਜ਼ਾਰੀ ਚੱਲ ਰਹੀ ਹੈ ਉਹਨਾਂ ਦੀ?
ਦੇਖੋ, ਪੰਜਾਬ ਦਾ ਰਾਜਨੀਤਿਕ ਦ੍ਰਿਸ਼ਟੀਕੋਣ ਨਾਲ ਤੁਸੀਂ ਇਹਨੂੰ ਦੇਖੋ, ਪੰਜਾਬ ਦੇ ਵਿੱਚ ਅਕਾਲੀਆਂ ਨੇ ਦੋ ਹੀ ਮੁੱਦੇ ਸਭ ਤੋਂ ਜ਼ਿਆਦਾ ਐਕਸਪਲੋਇਟ ਕੀਤੇ ਹੈ, ਧਰਮ ਨੂੰ ਤੇ ਪਾਣੀ ਨੂੰ। ਧਰਮ ਵਾਲਾ ਜਿਹੜਾ ਹੈ, that has ਬੂਮਰੈਂਗਡ ਉਹਨਾਂ ਦੇ ਵਾਪਸ ਆ ਕੇ, ਜਿਹੜਾ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, I think ਉਹ they are going to be dealt the same sword ਜਿਹਦੇ ਨਾਲ ਇਹਨਾਂ ਨੇ ਉਹ ਕੀਤਾ ਸੀਗਾ। ਜੋ ਉਹਨਾਂ ਨੇ ਕੰਡੇ ਬੀਜੇ, ਉਹ ਉਹਨਾਂ ਨੂੰ ਹੁਣ ਐਤਕੀ ਚੱਕਣੇ ਪੈਣਗੇ। ਦਰਬਾਰ ਸਾਹਿਬ ਦੇ ਅੰਦਰ ਇੱਕ ਫਖਰੇ ਕੌਮ ਦਾ ਖਿਤਾਬ ਉਹਨਾਂ ਨੂੰ ਮਿਲਿਆ ਹੋਇਆ ਬਾਦਲ ਸਾਹਿਬ ਨੂੰ, ਤੇ ਇੱਕ ਅਰਦਾਸੀਆ ਉਹਨਾਂ ਨੂੰ ਸਿਰੋਪਾ ਦੇਣ ਤੋਂ ਇਨਕਾਰ ਕਰਦੇ ਆ, ਕੋਈ ਛੋਟੀ ਗੱਲ ਨਹੀਂ। ਇਹਦੇ ਜਿਹੜੇ ਮਾਇਨੇ ਆ ਉਹ ਸਮਝੋ। ਇਹਦਾ ਮਾਇਨੇ ਇਹ ਹੈ ਵੀ ਆਹ ਸਿਰਫ ਇੱਕ ਅਰਦਾਸੀਏ ਦੀ ਗੱਲ ਨਹੀਂ, ਆਹ ਗੁਰੂ ਘਰ ਦਾ ਫਤਵਾ ਹੈ। ਆਹ ਉਹ ਹੁਕਮਨਾਮਾ ਨਹੀਂ ਵੀ ਜਿਹੜਾ ਇੱਕ ਦਿਨ ਲਿਖਿਆ ਤੇ ਦੂਜੇ ਦਿਨ ਵਿਡਰਾਅ ਕਰ ਲਿਆ। ਐਨ ਉਸ ਅਰਦਾਸੀਏ ਨੇ, ਭਾਈ ਬਲਬੀਰ ਸਿੰਘ ਨੇ ਜੋ ਗੱਲ ਕੀਤੀ ਹੈ ਹੀ, ਉਹਨਾਂ ਨੂੰ ਮੇਰਾ ਮੰਨਣਾ ਹੈ ਆਵਾਜ਼ੇ ਕੌਮ ਦਾ ਖਿਤਾਬ ਨਾਲ ਨਵਾਜਿਆ ਜਾਣਾ ਚਾਹੀਦਾ। ਉਹਨਾਂ ਨੇ ਪੰਜਾਬ ਦੇ ਇਕੱਲੇ ਸਿੱਖ ਕੌਮ ਦੇ ਨਹੀਂ, ਹਰੇਕ ਪੰਜਾਬੀ ਦੀ ਜਿਹੜਾ ਵੀ ਧਰਮ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਉਹਦੀ ਭਾਵਨਾ ਨੂੰ ਆਵਾਜ਼ ਦਿੱਤੀ ਹੈ। ਤੇ ਇਸ ਕਰਕੇ ਧਰਮ ਵਾਲਾ ਤਾਂ ਖਾਤਾ ਉਹਨਾਂ ਦਾ, ਅਕਾਲੀਆਂ ਦਾ, ਮੈਂ ਸਮਝਦਾ ਵੀ ਐਤਕੀ ਉਹਨਾਂ ਨੇ ਛੇੜਨਾ ਨਹੀਂ। SYL ਦਾ ਜਿਹੜਾ ਮੁੱਦਾ ਸੀ, ਉਹਦਾ ਕੈਪਟਨ ਸਾਹਿਬ ਨੇ ਆਪਣੇ ਰਾਜਕਾਲ ਦੇ ਦੌਰਾਨ ਆਪਣੀ ਕੁਰਸੀ ਦੀ ਪਰਵਾਹ ਨਾ ਕਰਕੇ ਤੇ ਜਿਹੜਾ ਫੈਸਲਾ ਲਿਆ ਸੀਗਾ, ਮੈਂ ਸਮਝਦਾ ਵੀ ਉਹ 10 ਦੇ ਵਿੱਚ ਅਗਰ ਕੋਈ ਗ੍ਰੇਸ ਮਾਰਕ ਵੀ ਦਿੱਤੇ ਜਾ ਸਕਦੇ ਸੀ ਤੇ 11 ਨੰਬਰ ਦੇ ਕਾਬਲ ਹੈ। ਤੇ ਉਸੇ ਉਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ ਜਿਸ ਤਰ੍ਹਾਂ ਡਿਵੈਲਪਮੈਂਟ ਹੋਈ, ਜਿਸ ਤਰ੍ਹਾਂ ਟਰਾਂਸਪੇਰੈਂਟ ਭਰਤੀਆਂ ਹੋਈਆਂ, ਜਿਸ ਤਰ੍ਹਾਂ ਇੱਕ ਵਾਪਸ ਪੰਜਾਬ ਦੀ ਅਰਥ ਵਿਵਸਥਾ ਨੂੰ ਲੀਹ 'ਤੇ ਲਿਆਇਆ ਗਿਆ, ਉਹਨੂੰ ਦੇਖਦੇ ਲੋਕਾਂ ਦੀ ਐਕਸਪੈਕਟੇਸ਼ਨ ਹੈ ਵੀ ਐਤਕੀ 11 ਦੀ ਬਜਾਏ 12 ਨੰਬਰ ਲੈਣ ਵਾਲਾ ਜਿਹਾ ਕੰਮ ਕਰਨ ਦੀ ਲੋੜ ਹੈ, ਤੇ ਉਹ ਕੈਪਟਨ ਸਾਹਿਬ ਨੇ ਮੰਨੀ।
ਤੁਹਾਨੂੰ ਲੱਗਦਾ ਨਹੀਂ ਰਜਵਾੜਾ ਸ਼ਾਹੀ ਮੁੱਦਾ ਬਣੂਗੀ ਬਹੁਤ ਵੱਡੇ ਪੱਧਰ ਦੇ ਉੱਤੇ? ਜਗਮੀਤ ਬਰਾੜ, ਵੀਰ ਦਵਿੰਦਰ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਰਜਵਾੜਾ ਸ਼ਾਹੀ ਇੱਕ ਮੁੱਦਾ ਹੈਗਾ, ਰਜਵਾੜਾ ਸ਼ਾਹੀ ਖਤਮ ਹੋਣੀ ਚਾਹੀਦੀ ਹੈ।
ਜਿਸ ਤਰ੍ਹਾਂ ਅਕਾਲੀਆਂ ਨੇ ਰਾਜ ਨਹੀਂ ਸੇਵਾ ਕਰਕੇ ਪੰਜਾਬ ਦੀ ਸੇਵਾ ਕੀਤੀ ਹੈ, ਉਹ ਜਿਹੜੇ ਦਾਸ ਹੈ, ਜਿਹੜੇ ਨਿਮਾਣੇ ਦਾਸ ਬਣ ਕੇ ਪੰਜਾਬ ਨੂੰ, ਜਿਨ੍ਹਾਂ ਨੇ ਗੱਬਰ ਸਿੰਘ ਜਿਸ ਤਰ੍ਹਾਂ ਕਹਿੰਦਾ ਸੀ, ਖੁਰਚ ਖੁਰਚ ਕੇ ਤੇਰੀ ਗੋਰੀ ਚਮੜੀਆ ਉਤਾਰ ਲੂੰਗਾ, ਪੰਜਾਬ ਦਾ ਰੇਤਾ ਤਾਂ ਹੀ ਛਿੱਲ ਕੇ ਲੈ ਗਏ, ਉਹਨਾਂ ਲੋਕਾਂ ਨਾਲੋਂ ਕੋਈ ਵੀ ਹੋਰ ਬੰਦਾ ਬਿਹਤਰ ਹੈ। ਅੱਜ ਰਜਵਾੜੇ ਸ਼ਾਹੀ ਦੀ ਜਾਂ ਕੋਈ ਕਿਸੇ ਇੱਕ ਵਿਅਕਤੀ ਦੀ ਗੱਲ ਨਹੀਂ, ਲੋਕਾਂ ਦੀ ਆਸ ਜਿਹੜੀ ਹੈ ਉਹ ਕੈਪਟਨ ਅਮਰਿੰਦਰ ਸਿੰਘ ਤਾਈਂ ਹੈ। Captain Amarinder Singh has performed earlier and they expect him and they have belief in him ਵੀ ਇਹ ਆ ਕੇ ਵਾਪਸ ਪੰਜਾਬ ਨੂੰ ਵਾਪਸ ਲੀਹ 'ਤੇ ਲੈ ਕੇ ਆਉਣਗੇ।
ਤੁਹਾਨੂੰ ਕਦੇ-ਕਦੇ ਇਸ ਗੱਲ ਦਾ ਦੁੱਖ ਹੁੰਦਾ ਕਿ ਤੁਸੀਂ ਬਹੁਤ ਨੇੜਿਓਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਚੱਲੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਉਹ ਮਾਣ ਸਤਿਕਾਰ ਨਹੀਂ ਦਿੱਤਾ ਜੋ ਤੁਹਾਨੂੰ ਚਾਹੀਦਾ ਸੀਗਾ, ਜਿਹਦੀ ਤੁਹਾਨੂੰ ਲੋੜ ਸੀ, ਇਸੇ ਕਰਕੇ ਤੁਹਾਡੀਆਂ ਦੂਰੀਆਂ ਵੀ ਪੈਦਾ ਹੋਈਆਂ, ਉਹ ਦਿਖ ਵੀ ਰਹੀਆਂ ਨੇ।
ਨਹੀਂ, ਕੋਈ ਕਿਸੇ ਕਿਸਮ ਦੀ ਦੂਰੀਆਂ ਨਹੀਂ, ਨਾ ਪਤਾ ਨਹੀਂ ਤੁਹਾਨੂੰ ਕਿੱਥੋਂ ਦੂਰੀਆਂ ਨਜ਼ਰ ਆਈਆਂ ਨੇ। ਉਹ ਆਪਣਾ ਇੱਕ ਕੰਮ ਕਰ ਰਹੇ ਆ। ਅੱਜ ਉਹ ਕੋਈ ਪਹਿਲਾਂ he was not the president, now he is the president. ਉਹਨਾਂ ਨੇ ਅੱਜ ਵੀ ਮੀਟਿੰਗ ਜਿਹੜੀ ਚੱਲ ਰਹੀ ਹੈ, ਲੋਕਾਂ ਨਾਲ ਚੱਲ ਰਹੀ ਹੈ। Totally this is, I think it's uncalled for ਜਿਹੜੀ ਆ ਸਟੇਟਮੈਂਟ ਹੈ।
ਮੈਂ ਜਾਖੜ ਸਾਹਿਬ 5 ਲੀਡਰਾਂ ਦੇ ਨਾਂ ਲਵਾਂਗਾ, ਉਹਨਾਂ 'ਚ ਤੁਸੀਂ 10 ਚੋਂ ਕਿੰਨੇ ਨੰਬਰ ਦੇ ਸਕਦੇ ਹੋ, ਤੁਸੀਂ ਆਪਦੀ ਮਰਜ਼ੀ ਨਾਲ ਦਿਓ। ਨਰਿੰਦਰ ਮੋਦੀ ਨੂੰ 10 ਚੋਂ ਕਿੰਨੇ ਨੰਬਰ ਦਿੰਦੇ ਹੋ, ਜਿੰਨੇ ਵੀ ਤੁਹਾਨੂੰ ਠੀਕ ਲੱਗੇ?
ਨੰਬਰ ਨਹੀਂ ਦੇਣਾ ਚਾਹੁੰਦਾ। I think he has the biggest let down. ਅਗਰ ਲੋਕਾਂ ਨੂੰ ਆਪਣੇ ਆਪ ਨੂੰ ਅਗਰ ਠੱਗਿਆ ਮਹਿਸੂਸ ਕਰ ਰਹੇ ਹੈ, it is because of him. ਉਹਨਾਂ ਨੇ ਲੋਕਾਂ ਨੂੰ ਚੰਦ ਤਾਰੇ ਪ੍ਰੋਮਿਸ ਕੀਤੇ, 15 ਲੱਖ ਰੁਪਈਏ, ਕਾਲਾ ਧਨ ਲਿਆਵਾਂਗੇ ਸਾਰਿਆਂ ਦੇ। ਹੁਣ ਵੀ ਜਿਹੜੀ ਗੱਲ ਕੀਤੀ ਹੈ, ਸਭ ਤੋਂ ਵੱਡਾ ਮਜ਼ਾਕ ਪੰਜਾਬ ਦੇ ਕਿਸਾਨ ਨਾਲ ਜਿਹੜਾ ਕੀਤਾ ਹੈ ਵੀ ਤੁਹਾਡੀ ਜਿਹੜੀ ਆਮਦਨ ਹੈ ਕਿਸਾਨਾਂ ਦੀ 2022 ਤਾਈਂ ਦੁੱਗਣੀ ਕਰ ਦਿਆਂਗੇ, ਵੇਅਰ ਐਜ਼ ਜਿਹੜਾ ਝੋਨੇ ਦੀ ਹੁਣ MSP ਵਧਾਈ ਹੈ, that is virtually 3.8% ਦਾ ਜਿਹੜੀ ਹੈ ਕਰੀਬਨ 4% ਰੀਅਲ ਇਨਕਮ ਉਹਦੀ ਘਟੀ ਹੈ। ਜਿਹੜਾ ਉਹਦਾ ਖਰੀਦ ਦੀ ਪਾਵਰ ਸੀਗੀ, ਪਿਛਲੇ ਸਾਲ 100 ਰੁਪਈਏ ਨਾਲ ਜਿੰਨਾ ਖਰੀਦ ਸਕਦਾ ਸੀ, ਐਤਕੀ ਉਹਨੂੰ ਉਹਦੇ ਵਾਸਤੇ 104 ਰੁਪਈਏ ਖਰਚਣੇ ਪੈਣਗੇ। ਉਹ 4 ਰੁਪਈਏ ਜੇ ਪ੍ਰੋਵਾਈਡ ਫॉर ਨਹੀਂ ਕੀਤੇ। ਸੋ ਮੈਂ ਸਮਝਦਾ ਵੀ it is the biggest let down the country has ever.
Prakash Singh Badal ਨੂੰ 10 ਚੋਂ ਕਿੰਨੇ ਨੰਬਰ ਦਿੰਦੇ?
ਦੇਖੋ, ਬਾਦਲ ਸਾਹਿਬ ਅਗਰ ਜੇ ਸੰਗਤ ਦਰਸ਼ਨਾਂ 'ਚ ਨਾ ਪੈ ਕੇ ਤੇ ਪੰਜਾਬ ਦੇ ਡਿਵੈਲਪਮੈਂਟ ਦੀ ਗੱਲ ਕਰਦੇ, ਐਤਕੀ ਖਾਸ ਕਰਕੇ ਜਦੋਂ ਮੈਂ ਖੁਦ ਵਿਧਾਨ ਸਭਾ ਦੇ ਅੰਦਰ ਜਦੋਂ ਉੱਠਿਆ, ਮੈਂ ਉਹਨਾਂ ਨੂੰ ਵਧਾਈ ਵੀ ਦਿੱਤੀ ਵੀ ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਹੀ ਕਿਸੇ ਨੂੰ ਪੰਜਵੀਂ ਵਾਰੀ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਦਾ ਹੈ। ਤੇ ਸਾਰਿਆਂ ਨੂੰ ਆਈ ਸੀ ਵੀ ਜੇ ਤੁਸੀਂ ਜੋ ਵੀ ਆਪਣੇ ਅਕਾਲੀ ਪਾਰਟੀ ਦੀ ਵਰਕਰਾਂ ਦੇ ਜਾਂ ਤੁਹਾਡੇ ਆਪ ਦੇ ਕੋਈ ਆਪ ਦੇ ਪਰਿਵਾਰ ਦੇ ਕੋਈ ਇੱਛਾਵਾਂ ਸੀਗੀਆਂ, ਕੋਈ ਸੀਗਾ ਜੋ ਕੁਝ ਵੀ ਤੁਸੀਂ ਆਪਣਾ ਪੂਰਾ ਕਰ ਲਿਆ, ਪੰਜਾਬ ਨੂੰ ਉਜਾੜਤਾ, ਪੰਜਾਬ ਲੁੱਟਿਆ ਗਿਆ, ਉਸ 'ਚ ਤੁਹਾਡਾ ਕੀ ਰੋਲ ਰਿਹਾ, ਤੁਹਾਡੀ ਅੰਤਰਾਤਮਾ ਜਾਣਦੀ ਹੋਣੀ ਹੈ। ਪਰ ਇਸ ਵਾਰੀ ਤੁਸੀਂ ਕੁਛ ਇਹੋ ਜਿਹਾ ਕਰ ਜੋ ਵੀ ਤੁਹਾਨੂੰ ਨੀਲੇ ਕਾਰਡਾਂ ਦੇ ਉੱਤੇ ਆਪਣੀ ਫੋਟੋਆਂ ਨਾ ਲਵਾਉਣੀਆਂ ਪੈਣ, ਤੁਹਾਡੀਆਂ ਫੋਟੋਆਂ ਲੋਕ ਖਰੀਦ ਕੇ ਲਿਆ ਕੇ ਲਵਾਉਣ ਵੀ ਬਾਦਲ ਸਾਹਿਬ ਨੇ ਪੰਜਾਬ ਦਾ ਕੀਤਾ ਸੀਗਾ। ਮੈਂ ਉਹਨਾਂ ਨੂੰ ਯਾਦ ਕਰਵਾਇਆ ਵੀ ਤੁਸੀਂ ਪੰਜਵੀਂ ਵਾਰੀ ਮੁੱਖ ਮੰਤਰੀ ਬਣੇ ਹੋ ਤੇ ਅੱਜ ਵੀ ਪੰਜਾਬ ਦੇ ਛੋਟੇ ਜਿਹੇ ਬੱਚੇ ਨੂੰ ਕਿਸੇ ਨੂੰ ਪੁੱਛ ਕੇ ਦੇਖ ਲਓ ਵੀ ਪੰਜਾਬ ਦੇ ਲੀਡਰ ਕੌਣ ਹੈ, ਅੱਜ ਵੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਨਾਮ ਆਉਂਦਾ ਹੈ, ਅੱਜ ਵੀ ਸਰਦਾਰ ਬੇਅੰਤ ਸਿੰਘ ਦਾ ਨਾਮ ਆਉਂਦਾ। ਕਿਸੇ ਬੰਦੇ ਨੇ ਆਹ ਨਹੀਂ ਕਹਿਣਾ ਵੀ ਬਾਦਲ ਸਾਹਿਬ ਨੇ ਪੰਜਾਬ ਵਾਸਤੇ ਆਹ ਡੱਕਾ ਵੀ ਤੋੜਿਆ। So I think that is
Arvind Kejriwal ਨੂੰ 10 ਚੋਂ ਕਿੰਨੇ ਨੰਬਰ ਦਿੰਦੇ ਹੋ?
Arvind Kejriwal ji ਦਾ ਜੋ ਉਹਨਾਂ ਨੇ ਲੋਕਾਂ ਨੂੰ ਉੱਥੇ ਜਿਸ ਕਿਸਮ ਦੀ ਗੱਲਾਂ ਕੀਤੀਆਂ ਸੀ, ਅੱਜ ਵੀ ਉਹ ਫੇਸ ਕਰ ਰਹੇ ਆ। I think ਅੱਜ ਕੱਲ੍ਹ ਜੇ ਉਸ ਦਾ ਫੈਸਲਾ ਹੋ ਜਾਣਾ, ਉਹਨਾਂ ਦੇ people gave him absolute trust, ਬਿਲਕੁਲ ਉਹਨਾਂ 'ਤੇ ਫੇਥ ਕਰਕੇ ਇੰਨੀ ਵੱਡੀ ਮੈਂਡੇਟ ਦਿੱਲੀ 'ਚ ਮਿਲੀ ਹੈ। ਅਤੇ ਹਾਲਾਤ ਆ ਹੈ ਵੀ ਜਿਸ ਗੱਲ ਦੇ ਵਾਸਤੇ ਲੜਾਈ ਲੜ ਰਹੇ ਸੀ ਵੀ ਅਸੀਂ ਇਹ ਲਾਲ ਬੱਤੀਆਂ, ਖਰਚੇ, ਤਨਖਾਹ ਬੰਦ ਕਰਾ ਕੇ ਕਰਾਂਗੇ। 21 MLA ਉਹਨਾਂ ਦੇ ਬਰਖਾਸਤ ਹੋਣ ਜਾ ਰਹੇ ਹੈ, ਕੋਰਟ ਬਰਖਾਸਤ ਕਰ ਰਹੀ ਹੈ, ਕਿਉਂਕਿ ਆਫਿਸ ਆਫ ਪ੍ਰੋਫਿਟ ਆ, ਲਾਲ ਬੱਤੀ, ਪੈਸਿਆਂ ਦੀ ਭੁੱਖ ਦੇ ਵਿੱਚ। So I think he is also a very big disappointment. ਖਾਸ ਕਰਕੇ ਨੌਜਵਾਨਾਂ ਦੇ ਵਿੱਚ ਇਸ ਗੱਲ ਦਾ ਇੱਕ ਬਹੁਤ ਬੜਾ ਝਟਕਾ ਲੱਗਿਆ ਹੈ। Again a betrayal of faith, ਵੀ ਲੋਕਾਂ ਨੂੰ ਬੜੀ ਆਸ ਸੀ, ਜਿਹੜੀ ਸੁਪਨੇ ਦਿਖਾਏ ਗਏ ਸੀਗੇ, ਉਹ ਸੁਪਨੇ ਸੁਪਨੇ ਸੀ। He is no better or worse than anybody else.
Bikram Majithia ਨੂੰ 10 ਚੋਂ ਕਿੰਨੇ ਨੰਬਰ ਦਿੰਦੇ?
Bikram Majithia, I think, is not in that league. ਤੁਸੀਂ ਉਹਨਾਂ ਨੂੰ ਬਾਦਲ ਸਾਹਿਬ ਜਾਂ ਮੋਦੀ ਸਾਹਿਬ ਦੇ ਨਾਲ ਕੰਪੇਅਰ ਕਰੋ, I think it is a reflection, poor reflection on those leaders.
ਤੁਹਾਡੇ ਤੇ ਐਲੀਗੇਸ਼ਨ ਲੱਗ ਗਿਆ ਸੀ ਨਾ ਕਿ ਤੁਸੀਂ ਕਲੀਨ ਚਿੱਟ ਦੇ ਦਿੱਤੀ।
ਮੈਂ ਤੁਹਾਨੂੰ ਜਿਹੜੀ ਗੱਲ ਕਹਿਣੀ ਸੀ, ਮੈਂ ਕਹਿਤੀ।
ਕੈਪਟਨ ਅਮਰਿੰਦਰ ਸਿੰਘ ਨੂੰ 10 ਚੋਂ ਕਿੰਨੇ ਨੰਬਰ ਦੇਣੇ?
Captain Amarinder Singh has performed. ਮੈਂ 10 ਤੋਂ 11 ਨੰਬਰ ਦਿੱਤੇ, ਜਿਹੜਾ ਉਹਨਾਂ ਨੇ ਕੰਮ ਕਰਨ ਦਾ ਜਦੋਂ ਮੌਕਾ ਮਿਲਿਆ ਸੀ, and given a chance, I believe that he will perform even better. ਐਤਕੀ 12 ਨੰਬਰ 10 ਚੋਂ ਮਿਲਣਗੇ।
ਤੁਹਾਨੂੰ ਲੱਗਦਾ ਉਹ ਸਭ ਤੋਂ ਵੱਡਾ ਬਲੰਡਰ ਸੀ ਕੈਪਟਨ ਅਮਰਿੰਦਰ ਸਿੰਘ ਦਾ, ਜਦੋਂ ਕਿਹਾ ਸੀ ਮਜੀਠੀਆ ਵਾਲੇ ਮਾਮਲੇ ਦੀ ਸੀਬੀਆਈ ਜਾਂਚ ਨਹੀਂ ਹੋਣੀ ਚਾਹੀਦੀ?
I think whatever he meant, the Congress party still believes and has always believed, not ਸਿਰਫ CBI but a sitting ਜੱਜ ਤੋਂ ਮੋਨੀਟਰ ਜਾਂਚ ਹੋਣੀ ਚਾਹੀਦੀ ਸੀ। ਐਂਡ ਮੈਂ ਉਦੋਂ ਆਹ ਵੀ ਕਿਹਾ ਸੀ, ਜਿਹੜੀ ਗੱਲ ਨੂੰ ਤੁਸੀਂ ਕਲੀਨ ਚਿੱਟ ਕਹਿੰਦੇ ਹੋ, ਮੈਂ ਕਿਹਾ ਸੀ ਬਾਦਲ ਸਾਹਿਬ ਆ ਤੁਹਾਡੇ ਵਾਸਤੇ ਵੀ ਤੇ ਮਜੀਠੀਆ ਸਾਹਿਬ ਤੁਹਾਡੇ ਵਾਸਤੇ ਵੀ ਬਿਹਤਰ ਹੋਊਗਾ ਵੀ ਤੁਸੀਂ ਇੱਕ ਟਾਈਮ ਬਾਉਂਡ ਤਰੀਕੇ ਨਾਲ ਆ ਇਨਵੈਸਟੀਗੇਸ਼ਨ ਕਰਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆ ਜੇ, ਨਹੀਂ ਆ ਜਿਹੜਾ ਦਾਗ ਹੈ ਤੁਹਾਡੇ ਲੱਗਿਆ, ਜਿਹੜਾ ਆ ਡਰੱਗ ਸਮਗਲਿੰਗ ਵਾਲਾ ਵਿਕਰਮ ਮਜੀਠੀਆ, ਆ ਸਾਰੀ ਉਮਰ ਧੁਲਣਾ ਨਹੀਂ।
ਇੱਕ ਚਰਚਾ ਕੀ ਤੁਸੀਂ ਆਮ ਆਦਮੀ ਪਾਰਟੀ ਵੀ ਜੁਆਇਨ ਕਰ ਸਕਦੇ ਹੋ।
It's not even worth mentioning, sir.
ਇਹ ਸਨ Sunil Jakhar, ਜਿਨ੍ਹਾਂ ਦਾ ਕਹਿਣਾ ਕਿ ਉਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦੀ ਨਾਰਾਜ਼ਗੀ ਆ। ਬੜੇ ਡਿਪਲੋਮੈਟਿਕ ਤਰੀਕੇ ਦੇ ਨਾਲ Sunil Jakhar ਨੇ ਜਵਾਬ ਦਿੱਤੇ ਨੇ, ਪਰ ਪਿਛਲੇ ਦਿਨਾਂ ਦੇ ਅੰਦਰ ਇਹ ਜਗਜ਼ਾਹਰ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਤੇ Sunil Jakhar ਦੇ ਅੰਦਰ ਦੂਰੀਆਂ ਦੇਖੀਆਂ ਗਈਆਂ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.